ਜੋਤ ਡੇਅਰੀ ਫਾਰਮਿੰਗ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਲੈ ਕੇ ਆਏ ਹਾਂ ਤੁਹਾਨੂੰ ਪਿੰਡ ਧਨਾਸ, ਚੰਡੀਗੜ੍ਹ ਦੇ ਵਿੱਚ ਹੈ ਜੋ ਕਿ, ਤੇ ਬਾਈਆਂ ਕੋਲੇ ਵਪਾਰ ਦਾ ਕੰਮ ਹੈ ਜੀ ਆਪਣਾ। ਤੇ ਆਪਾਂ ਬਾਈਆਂ ਕੋਲੋਂ ਲਵਾਂਗੇ ਜਾਣਕਾਰੀ ਮੱਝਾਂ ਦੀ ਤੇ ਉਹਨਾਂ ਬਾਰੇ ਕੱਲੀ ਕੱਲੇ ਰੇਟ ਵਗੈਰਾ ਸਭ ਜਾਣਕਾਰੀ ਤੁਹਾਡੇ ਤੱਕ ਵੀ ਸ਼ੇਅਰ ਕਰਾਂਗੇ। ਤੇ ਬਾਈਆਂ ਕੋਲੇ ਟੌਪ ਟੌਪ ਦੀਆਂ ਝੋਟੀਆਂ ਹਰਿਆਣੇ ਤੋਂ ਆਉਂਦੀਆਂ ਨੇ। ਹਾਂਜੀ ਵੀਰੇ, ਕੀ ਹਾਲ ਹੈ ਜੀ?
ਸਤਿ ਸ਼੍ਰੀ ਅਕਾਲ ਵੀਰ, ਮੈਂ ਵਧੀਆ, ਤੁਸੀਂ ਸੁਣਾਓ?
ਹੋਰ ਕਿੱਦਾਂ ਜੀ, ਸਭ ਸਿਹਤਾਂ ਵਧੀਆ ਜੀ?
ਸਭ ਵਧੀਆ ਵੀਰ।
ਤੇ ਭਰਾ ਆਪਣਾ ਵਪਾਰ ਕਿੰਨਾ ਕਰਦੇ ਨੂੰ ਕਿੰਨਾ ਕੁ ਟਾਈਮ ਹੋ ਗਿਆ ਵੀਰੇ?
ਭਾਈ ਨੂੰ ਤਾਂ ਹੋ ਗਏ ਪੰਦਰਾਂ ਵੀਹ ਸਾਲ, ਮੈਂ ਉਹਨੇ ਲੱਗੇ ਦੋ ਤਿੰਨ ਸਾਲ।
ਅੱਛਾ ਜੀ, ਦੋ ਤਿੰਨ ਸਾਲ ਹੋ ਗਏ ਵੀਰੇ। ਤੇ ਮੱਝਾਂ ਕਿੱਥੋਂ, ਸਭ ਹਰਿਆਣੇ ਤੋਂ ਹੀ ਹੋਣੀ?
ਮੱਝਾਂ ਹਰਿਆਣੇ ਤੋਂ, ਹਿਸਾਰ, ਬਰਵਾਲਾ, ਜੀਂਦ ਮੈਂ ਲੈ ਕੇ ਆਉਂਦਾ ਪਿੰਡਾਂ ਲੱਭ ਕੇ ਜੀ।
ਅੱਛਾ ਜੀ, ਅੱਛਾ ਜੀ।
ਹਾਂਜੀ।
ਤੇ ਬਾਕੀ ਮੰਡੀ ਮੁੰਡੀ ਵਗੈਰਾ ਤੇ ਵੀ ਲੈ ਕੇ ਜਾਂਦੇ?
ਮੰਡੀ ਜੀ ਕਰਾਲੀ ਪਾਉਂਦੇ ਜ਼ਿਆਦਾ ਆਪਾਂ ਪੰਜ ਨੂੰ ਤੇ ਵੀਹ ਨੂੰ, ਹੋਰ ਪਾਸੇ ਘੱਟ ਜਾਂਦੇ।
ਅੱਛਾ ਜੀ, ਅੱਛਾ ਠੀਕ ਹੈ ਜੀ, ਠੀਕ ਹੈ ਜੀ। ਤੇ ਅੱਜ ਆਪਣੇ ਕੋਲ ਕਿੰਨੇ ਨਗ ਆਏ ਹੋਏ ਨੇ ਵੀਰੇ?
ਆਪਣੇ ਕੋਲ ਪੰਜ ਛੇ ਝੋਟੀਆਂ ਹੈਗੀਆਂ ਜੀ,
ਅੱਛਾ, ਪੰਜ ਛੇ ਝੋਟੀਆਂ ਜੀ। ਤੇ ਦਿਖਾਉਂਗੇ ਵੀਰੇ?
ਦਿਖਾ ਦਵਾਂਗੇ।
ਠੀਕ ਹੈ ਵੀਰੇ। ਆ ਚੈੱਕ ਕਰੋ ਬਾਈ ਕੋਲੇ ਫੁੱਲ ਪਿਓਰ ਮੋਹਰਾ ਨਸਲ ਦੀ ਝੋਟੀ, ਅਠਾਰਾਂ ਕਿਲੋ ਦੁੱਧ ਹੈ,
ਦੋ ਦੰਦ
ਦੋ ਦੰਦ ਹੈ, ਬਹੁਤ ਹੀ ਟੌਪ ਗਲਾਸ। ਬਾਕੀ ਝੋਟੀ ਦੀ ਅਟਰ ਕੁਆਲਿਟੀ ਚੈੱਕ ਕਰੋ ਮੇਰਾ ਵੀਰ, ਬਾਈ ਤੋੜ ਕੇ ਦਿਖਾਊਗਾ। ਬਾਕੀ ਪ੍ਰੋਪਰ ਸਿੰਗਾਂ ਪੱਖੋਂ ਵੀ ਫੁੱਲ ਗੁੱਡ ਕੁਆਲਿਟੀ ਹੈ ਬਾਈ। ਤੇ ਲਿਓਟੀ ਥਣਾ ਵਿੱਚ ਪ੍ਰੋਪਰ ਗੈਪ ਹੈ ਮੇਰਾ ਵੀਰ। ਦੁੱਗੀ ਹੈ ਵੀਰੇ ਅਜੇ ਜੀ ਇਹ? ਦੁੱਗੀ ਹੈ ਜੀ?
ਦੋ ਦੰਦ ਹੈ ਜੀ।
ਅੱਛਾ, ਦੋ ਦੰਦ ਹੈ ਜੀ। ਨਾਲ ਕੀ ਹੈ ਵੀਰੇ ਤੇ ਕਿ ਸੂਣਾ ਜੀ ਨਾਲ?
ਅਮਲੀ ਨਾਲ ਕੀ ਹੈ ਇਹਦੇ? ਕੱਟੀ ਹੈ ਜੀ।
ਨਾਲ ਕੱਟੀ ਹੈ ਮੇਰਾ ਵੀਰ। ਬਹੁਤ ਹੀ ਟੌਪ ਗਲਾਸ ਝੋਟੀ, ਬਾਕੀ ਹੱਡਾਂ ਪੈਰਾਂ ਤੋਂ ਬਹੁਤ ਖੁੱਲੀ ਹੈ। ਪਿੱਠ ਪੁੜਾ ਦੇਖੋ ਬਹੁਤ ਚੰਗਾ ਝੋਟੀ ਦਾ। ਤੇ ਬਾਕੀ ਥਣਾਂ ਦਾ ਵੀ ਗੈਪ ਪ੍ਰੋਪਰ ਵਧੀਆ ਹੈ। ਤੇ ਇਹ ਦੰਦਾਂ ਦੀ ਵੀ ਦੁੱਗੀ ਹੈ। ਤੇ ਅਗਲੇ ਸੂਏ ਨੂੰ ਕਿੰਨਾ ਕਰ ਜੂ ਵੀਰੇ ਇਸ ਸੂਏ?
ਵੀਹ ਪਲੱਸ ਦੇਣਾ ਚਾਹੀਦਾ।
ਅੱਛਾ, ਇਸ ਟਾਈਮ ਕਿੰਨਾ ਹੈ ਵੀਰੇ ਹੁਣ?
ਸੋਲਾਂ ਸਤਾਰਾਂ ਕਿਲੋ ਜੀ।
ਅੱਛਾ, ਸੋਲਾਂ ਸਤਾਰਾਂ ਕਿਲੋ, ਠੀਕ ਹੈ ਵੀਰੇ।
ਹਫ਼ਤੇ ਦੀ ਸੂਈ ਵੀ ਵੀਰੇ।
ਅੱਛਾ, ਹਫਤਾ ਹੋ ਗਈ। ਤੇ ਬਾਈ ਕਹਿੰਦਾ ਹਫਤੇ ਦੀ ਸੂਈ ਹੈ, ਸੋਲਾਂ ਸਤਾਰਾਂ ਲੀਟਰ ਦੁੱਧ ਥੱਲੇ ਹੈ। ਬਾਕੀ ਬਾਈਆਂ ਨੇ ਹੁਣ ਦੁੱਧ ਚੋ ਲਿਆ ਇਹਦਾ। ਬਾਕੀ ਪਿੱਠ ਪੁੜੇ ਤੋਂ ਬਹੁਤ ਚੰਗੀ ਹੈ ਝੋਟੀ। ਨਾਲ ਇਹਦੇ ਕੱਟਾ ਜੀ। ਇਹ ਕਿਹੜੇ ਸੀਮਨ ਦਾ ਵੀਰ ਕੱਟਾ ਜੀ ਗੱਲ?
ਇਹ ਆਪਾਂ ਲੈ ਕੇ ਆਏ
ਅੱਛਾ ਜੀ, ਠੀਕ ਹੈ ਜੀ।
ਤਿੰਨ ਸੌ ਪਤਾ ਨਹੀਂ,
ਤੇ ਇੱਕ ਬਾਈ ਕਹਿੰਦੇ ਹੁਣ ਇਹ ਬਹੁਤ ਹੀ ਟੌਪ ਕਲਾਸ ਦੀ ਝੋਟੀ ਇਹ ਵੀ। ਇਹਦਾ ਕਿੰਨੇ ਕੁ ਦਿਨ ਲੈ ਲੂਗੀ ਵੀਰੇ ਹਜੇ ਇਹ?
ਦੋ ਤਿੰਨ ਦਿਨ ਚ ਹੋ ਜੂ।
ਅੱਛਾ ਜੀ, ਇਹਦਾ ਕੀ ਹਿਸਾਬ ਕਿਤਾਬ ਹੈ ਵੀਰੇ ਇਹ? ਦੁੱਧ ਦਾ ਤਾਂ ਕਿੰਨਾ ਮਤਲਬ ਸੀਗਾ ਪਹਿਲੇ?
ਆਪਾਂ ਲੈ ਕੇ ਆਏ
ਅੱਛਾ, ਤੇਰਾਂ ਚੌਦਾਂ ਕਿਲੋ ਦੁੱਧ ਕੱਢਿਆ ਪਿਛਲੇ ਸੂਏ। ਇਸ ਵਾਰੀ ਕਿੰਨੀ ਕਾਸ ਹੈ ਵੀਰੇ?
ਪੰਦਰਾਂ ਕਿਲੋ ਬਣਿਆ ਜੀ।
ਅੱਛਾ ਜੀ, ਤੇ ਕਿੰਨਾ ਕਾਸ ਹੈ ਵੀਰੇ ਦੁੱਧ ਇਸ ਵਾਲਾ?
ਕਿੰਨਾ ਦੁੱਧ?
ਬਾਈ ਕਹਿੰਦੇ ਪੰਦਰਾਂ ਸੋਲਾਂ ਦੀ ਆਸ ਹੈ। ਕਿੰਨਾ ਕੁ ਹਫਤਾ ਲਊ, ਕਿੰਨੇ ਦਿਨ ਲਊ ਵੀਰ? ਚੈੱਕ ਕਰੋ ਬਾਈ, ਥਣਾਂ ਵਿੱਚ ਪ੍ਰੋਪਰ ਗੈਪ ਹੈ। ਆਪਾਂ ਤੁਹਾਨੂੰ ਅੱਗੇ ਤੋਂ ਵੀ ਲੇਓਟੀ ਫੁੱਲ ਚੈੱਕ ਕਰਾ ਦਿੰਦੇ ਆ। ਇਹਦਾ ਵੀ ਮੁੱਲ ਕਿੰਨਾ ਰੱਖਿਆ ਆਪਾਂ ਜੀ?
ਕਿੰਨਾ ਮੁੱਲ ਹੈ ਅਮਰਜੀਤ ਕਾ? ਕਿੰਨਾ ਮੁੱਲ ਹੈ?
ਕਿੰਨਾ, ਦੋ ਲੱਖ ਵੀਰੇ?
ਹਾਂ, ਦੋ ਲੱਖ
ਤੇ ਲਾਸਟ ਫਿਰ ਵੀ ਕਿੰਨੇ ਕੁ ਤੱਕ ਦੇ ਦੂੰਗੇ ਜੀ?
ਮੇਰੇ ਕੋਲ ਸੱਠ ਪੈਂਹਠ ਦੀ।
ਠੀਕ ਹੈ ਜੀ। ਬਾਈ ਕਹਿੰਦੇ ਇੱਕ ਸੱਠ ਪੈਂਹਠ ਦੀ ਦੇ ਦਾਂਗੇ ਲਾਸਟ ਜੀ। ਜੇ ਕੋਈ ਲੈਣ ਦਾ ਸ਼ੌਂਕੀ ਤਾਂ ਬਾਈਆਂ ਨਾਲ ਕੰਟੈਕਟ ਜ਼ਰੂਰ ਕਰੇ ਜੀ। ਤੇ ਇਹ ਝੋਟੀ ਬਾਈ ਉਹੀ ਜਿਹੜੀ ਆਪਾਂ ਦੁੱਧ ਚੋਂਦੇ ਦਿਖਾਇਆ ਸੀਗਾ ਤੁਹਾਨੂੰ, ਬਹੁਤ ਹੀ ਟੌਪ ਕੁਆਲਿਟੀ ਝੋਟੀ ਹੈ। ਇਹ ਵੀ ਦੁੱਗੀ ਹੈ ਦੰਦਾਂ ਤੋਂ ਹਜੇ। ਇਹਦੇ ਥੱਲੇ ਕਿੰਨਾ ਦੁੱਧ ਹੈ ਵੀਰ?
ਇਹਦਾ ਬੋਲੀ ਹੈ ਪਰਸੋਂ ਦੀ ਸੂਈ ਦੀ।
ਅੱਛਾ, ਕਿੰਨੀ ਬੌਲੀ ਹੈ ਜੀ ਥੱਲੇ ਜੀ?
ਥੋੜੀ ਨੂੰ ਕੱਢੀ ਹੈ ਤਿੰਨ ਚਾਰ ਕਿਲੋ ਦੀ ਨੇ।
ਅੱਛਾ ਜੀ। ਬਾਈ ਕਹਿੰਦੇ ਹਜੇ ਕਿੰਨਾ ਕਰਜ ਦੁੱਧ ਵੀਰ ਫਿਰ ਵੀ ਇਹ?
ਚੌਦਾਂ ਕਿਲੋ ਆਇਆ, ਮੈਂ ਗੱਭਣ ਦੀ ਵੀਡੀਓ ਪਾ ਦੂੰਗਾ।
ਠੀਕ ਹੈ ਵੀਰੇ। ਬਾਈ ਕਹਿੰਦੇ ਚੌਦਾਂ ਲੀਟਰ ਦੁੱਧ ਕੱਢੂਗੀ ਪੂਰਾ ਇਹ ਕਰੀਬ। ਹਜੇ ਹੱਡਾਂ ਪੈਰਾਂ ਦੀ ਵਧੀਆ ਝੋਟੀ, ਫੁੱਲ ਪਿਓਰ ਮੋਹਰਾ ਨਸਲ ਦੀ। ਤੇ ਮੁੱਲ ਕਿੰਨਾ ਰੱਖਿਆ ਵੀਰੇ ਇਹਦਾ ਜੀ ਆਪਾਂ ਨੇ ਜੀ? ਇੱਕ ਸੱਠ ਬਾਈਆਂ ਨੇ ਮੁੱਲ ਰੱਖਿਆ ਇਹਦਾ। ਤੇ ਬਾਕੀ ਮਾਣ ਤਾਣ ਹੋ ਜੂ ਵੀਰੇ ਮਾੜਾ ਮੋਟਾ? ਠੀਕ ਹੈ ਵੀਰੇ। ਬਾਕੀ ਕਹਿੰਦੇ ਥੋੜਾ ਬਹੁਤਾ ਮਾਣ ਤਾਣ ਹੋ ਜੂ ਬਾਈ ਕਹਿੰਦੇ। ਤੇ ਥਣਾਂ ਵਿੱਚ ਪ੍ਰੋਪਰ ਗੈਪ ਹੈ ਇਹਦੇ ਵੀ ਬਾਈ। ਚੈੱਕ ਕਰਾਉਂਦੇ ਤੁਹਾਨੂੰ ਅੱਗੇ ਤੋਂ ਵੀ ਲਿਓਟੀ। ਬਹੁਤ ਹੀ ਵਧੀਆ ਕੁਆਲਿਟੀ ਦੀ ਝੋਟੀ ਬਾਈ। ਤੇ ਆ ਦੇਖੋ ਬਾਈ, ਬਾਈ ਕੋਲੇ ਬਹੁਤ ਹੀ ਟੌਪ ਕਲਾਸ ਦੀ ਮੋਹਰਾ ਨਸਲ ਦੀ ਝੋਟੀ। ਇਹਦਾ ਕੀ ਹਿਸਾਬ ਕਿਤਾਬ ਹੈ ਵੀਰੇ?
ਇਹ ਦੋ ਦੰਦ ਹੈ।
ਅੱਛਾ, ਦੋ ਦੰਦ ਹੈ ਜੀ।
ਗੱਭਣ ਹੈ।
ਅੱਛਾ, ਕਿੰਨਾ ਟਾਈਮ ਲੈ ਲੂ ਵੀਰੇ ਅਜੇ ਇਹ?
ਹਫਤਾ ਲੈ ਲਈ।
ਅੱਛਾ ਜੀ। ਤੇ ਕਿੰਨੀ ਗਾਸ ਹੈ ਵੀਰੇ ਦੁੱਧ ਕੱਢਣ ਦੀ ਇਹਦੀ?
ਚੌਦਾਂ ਪੰਦਰਾਂ ਦਿਨਾਂ ਦੇ ਦਾਂਗੇ।
ਅੱਛਾ ਜੀ, ਤੁਹਾਡੇ ਹਾਂ ਪਿੱਠ ਪੁੜੇ ਦੀ ਬਹੁਤ ਚੰਗੀ ਹੈ ਬਾਈ ਝੋਟੀ। ਥਣਾਂ ਵਿੱਚ ਦੇਖੋ ਵੀਰ, ਪੂਰਾ ਪ੍ਰੋਪਰ ਗੈਪ ਹੈ, ਚਾਰਾਂ ਵਿੱਚ ਵਾਧੂ ਗੈਪ ਹੈ।
ਹੁਣ ਬਹੁਤ ਲੱਗਿਆ ਵਾ।
ਹਾਂ, ਬਹੁਤ ਚੰਗੀ ਹੈ ਵੀਰੇ ਤੇ ਪਿਓਰ ਮੋਹਰਾ। ਤੇ ਕਿੰਨਾ ਕਹਿੰਦੇ ਸੀਗੇ ਵੀਰੇ ਮੁੱਲ ਇਹਦਾ ਜੀ?
ਇਹਦਾ ਮੁੱਲ ਤਾਂ ਢਾਈ ਲੱਖ ਰੁਪਏ ਦਾ।
ਅੱਛਾ, ਢਾਈ ਲੱਖ। ਅਬ ਫਿਰ ਹੀ ਮਾੜਾ ਮੋਟਾ ਮਾਣ ਤਾਣ ਹੋ ਜੂ ਵੀਰ।
ਮਾਨ ਕਰ ਦੂੰਗਾ।
ਠੀਕ ਹੈ ਜੀ। ਬਹੁਤ ਜ਼ਿਆਦਾ ਚੰਗੀ ਕੁਆਲਿਟੀ ਦੀ ਝੋਟੀ ਹੈ ਵੀਰ। ਜੇ ਕੋਈ ਲੈਣ ਦਾ ਸ਼ੌਂਕੀ ਹੈ ਤੇ ਆਪਾਂ ਤੁਹਾਨੂੰ ਇਹਦੀ ਕੁਆਲਿਟੀ ਚੈੱਕ ਕਰੋ ਵੀਰ ਮੇਰਾ। ਪਿੱਠ ਪੂੜੇ ਤੇ ਪੂਰੀ ਖੁ- ਚੰਗੀ ਹੈ ਜੀ।
ਜਦੋਂ ਰਾਤ ਸਫਰ ਚਲਾਈ ਹੈ ਫਿਰ ਉਹਦੇ ਕਰਕੇ ਬੁੱਝ ਵੀ ਲੇਬਲ ਲੂਗਾ ਬਹੁਤ ਸੀ।
ਪਿਓ ਅੱਛਾ ਜੀ।
ਰਾਤ ਆਈ ਹੈ।
ਬਾਈ ਕਹਿੰਦਾ ਰਾਤ ਹੀ ਲੈ ਕੇ ਆਏ ਆ। ਹਰਿਆਣੇ ਕਿੱਥੋਂ ਤੋਂ ਲੈ ਕੇ ਆਏ ਵੀਰੇ ਇਹ?
ਬਰਵਾਲੇ ਤੋਂ।
ਅੱਛਾ, ਬਰਵਾਲੇ ਤੋਂ ਹੀ। ਤੇ ਸਿੰਗਾਂ ਸੁੰਗਾਂ ਦੀ ਵੀ ਬਹੁਤ ਚੰਗੀ ਹੈ ਵੀਰ।
ਤੇ ਆਪਾਂ ਡਿਊਟੀ ਦੇ ਫੁੱਲ ਪ੍ਰੋਪਰ ਗੈਪ ਹੈ, ਥਣਾਂ ਵਿੱਚ ਪ੍ਰੋਪਰ ਗੈਪ ਦੇਖੋ ਮੇਰਾ ਵੀਰ, ਚੰਗਾ ਜਾਨਵਰ ਹੈ। ਤੇ ਬਾਈ ਨੇ ਢਾਈ ਲੱਖ ਮੁੱਲ ਰੱਖਿਆ ਇਹਦਾ, ਤੇ ਬਾਕੀ ਕਹਿੰਦੇ ਮੌਕੇ ਤੇ ਮਾੜਾ ਮੋਟਾ ਮਾਣ ਤਾਣ ਹੋ ਜੂ। ਦੁੱਗੀ ਹੈ ਵੀਰ ਹਜੇ ਇਹ? ਨਹੀਂ, ਦੋ ਦੰਦ ਹੈ ਝੋਟੀ ਹਜੇ ਬਾਈ, ਹਜੇ ਤਾਂ ਇਹਨੇ ਬਣਨਾ ਪੂਰੀ ਪ੍ਰੋਪਰ।
ਹਾਂ, ਦੋ ਦੰਦ ਹੈ ਵੀਰੇ। ਠੀਕ ਹੈ।
ਤੇ ਬਾਈਆਂ ਕੋਲੇ ਇੱਧਰ ਦੂਜੀ ਮੋਹਰਾ ਨਸਲ ਦੀ ਝੋਟੀ, ਇਹ ਵੀ ਬਹੁਤ ਵਧੀਆ ਕੁਆਲਿਟੀ ਦੀ ਹੈ।
ਇਹ ਵੀ ਦੋ ਦੰਦ ਹੈ।
ਦੋ ਦੰਦ ਹੈ ਹਜੇ ਬਾਈ ਇਹ,
ਤਿੰਨ ਦਿਨ ਦੀ ਸੂਈ ਹੋਈ ਹੈ।
ਤਿੰਨ ਦਿਨ ਦੀ ਸੂਈ ਵੀ ਹੈ। ਤੇ ਬਾਈ ਕਹਿੰਦਾ ਵੀ ਦੁੱਧ ਕਿੰਨਾ ਕੁ ਸੀਗਾ ਵੀਰੇ ਤੇ ਬੋਲਾ ਥੱਲੇ?
ਦਸ ਕਿਲੋ ਤਾਂ ਗੋਲੀ ਲੱਗੀ।
ਦਸ ਕਿਲੋ ਬੋਲੀ ਹੈ, ਫਿਰ ਤਾਂ ਬਹੁਤ ਉੱਪਰ ਜਾਊਗੀ ਵੀਰ ਹਜੇ ਇਹ। ਚੈੱਕ ਕਰੋ ਮੇਰਾ ਵੀਰ, ਹੱਡ ਪੈਰਾਂ ਦੀ ਇਹ ਵੀ ਬਹੁਤ ਖੁੱਲੀ ਹੈ ਝੋਟੀ ਤੇ ਫੁੱਲ ਪਿਓਰ ਮੋਹਰਾ, ਪੂੰਛ ਵਿੱਚ ਵੀ ਕੋਈ ਉਹ ਬਾਲ ਚਿੱਟਾ ਹੈ ਵੀਰ, ਤੇ ਬਹੁਤ ਜ਼ਿਆਦਾ ਚੰਗੀ ਹੈ ਨਸਲ ਦੀ। ਇਹ ਵੀ ਹਰਿਆਣੇ ਤੇ ਦੀ ਲੈਂਦੇ, ਸਿੰਗਾਂ ਦੀ ਬਹੁਤ ਖੁੰਡੀ ਹੈ ਵੀਰ। ਕਿੰਨਾ ਕਰ ਜੂ ਦੁੱਧ ਹਜੇ ਵੀਰ ਹੋ ਰਹੀ? ਅੱਛਾ ਜੀ, ਠੀਕ ਹੈ ਜੀ। ਬਾਕੀ ਸਿੰਗਾਂ ਤੋਂ ਚੈੱਕ ਕਰੋ ਮੇਰਾ ਵੀਰ, ਬਹੁਤ ਜ਼ਿਆਦਾ ਸੁਨੱਖੀ ਹੈ ਝੋਟੀ। ਇਹਦਾ ਕਿੰਨਾ ਮੁੱਲ ਰੱਖਿਆ ਵੀਰ?
ਇਹ ਦੋ ਦੰਦ
ਦੋ ਦਸ। ਕਿੰਨੇ ਦਾ ਕਰ ਦੂੰ ਲਾਸਟ ਵਿੱਚ ਜੀ? ਠੀਕ ਹੈ ਵੀਰ। ਬਾਕੀ ਬਾਈ ਕਹਿੰਦਾ ਵੀ ਦੋ ਲੱਖ ਰੇਟ ਰੱਖਿਆ, ਬਾਕੀ ਮੌਕੇ ਤੇ ਮਾਣ ਤਾਣ ਥੋੜਾ ਬਹੁਤਾ ਹੋ ਜਾਊਗਾ। ਬਾਕੀ ਝੋਟੀ ਬਹੁਤ ਚੰਗੀ ਹੈ ਵੀਰ, ਪਿਓਰ ਮੋਹਰਾ। ਨਾਲ ਕੀ ਹੈ ਵੀਰੇ ਤੇ ਜੀ?
ਨਾਲ ਕੱਟਾ ਹੈ।
ਅੱਛਾ, ਆ ਕੱਟਾ ਵੀ ਚੈੱਕ ਕਰੋ ਮੇਰਾ ਵੀਰ, ਫੁੱਲ ਪਿਓਰ ਮੋਹਰਾ। ਜੇ ਕੋਈ ਪਾਲਣ ਦਾ ਸ਼ੌਂਕੀ ਹੈ, ਇਹ ਵੀ ਤਿਆਰ ਹੋ ਸਕਦਾ ਵੀਰੇ, ਚੰਗਾ ਜਾਨਵਰ
ਮੇਰੇ ਕੋਲ ਜ਼ਿਆਦਾ ਮਤਲਬ ਸਰਕਾਰੀ ਟੀਕੇ ਲਵਾਉਂਦੇ ਆ।
ਆ। ਇਹ ਵੀ ਸਰਕਾਰੀ ਸੀਮਨ ਦਾ ਹੀ ਹੋਣਾ ਨਾ ਫਿਰ, ਚੰਗੇ ਦਾ ਸਰਕਾਰੀ ਸੀਮਨ ਦਾ ਬਾਈ ਕਹਿੰਦਾ ਟੀਕਾ ਹੈ, ਪਿਓਰ ਜੈਡ ਹੈ ਵੀ ਬਲੈਕ। ਤੇ ਝੋਟੀ ਦੀ ਤਾਂ ਆਪਾਂ ਨੂੰ ਲਾਗ ਤੋਂ ਡਿਊਟੀ ਦੀ ਵੀ ਦਿਖਾ ਦਿੰਦੇ ਆ। ਥਣਾਂ ਵਿੱਚ ਪ੍ਰੋਪਰ ਗੈਪ ਹੈ ਵੀਰ ਚਾਰਾਂ ਵਿੱਚ। ਤੇ ਉਦਾਂ ਬਾਈ ਸੀਲ ਹੈ ਪੂਰੀ ਦੁੱਧ ਨੂੰ, ਦੁੱਧ ਨੂੰ ਸੀਲ ਹੈ। ਅੱਛਾ ਜੀ। ਤੇ ਪਿੱਠ ਪੁੜੇ ਤੋਂ ਚੰਗੀ ਹੈ ਬਾਈ ਝੋਟੀ। ਬਾਈਆਂ ਨਾਲ ਕਨੈਕਟ ਜ਼ਰੂਰ ਕਰਿਓ ਜੇ ਲੈਣ ਦੇ ਸ਼ੌਂਕੀ ਹੋ। ਸਿੰਗਾਂ ਤੋਂ ਚੈੱਕ ਕਰੋ ਮੇਰਾ ਵੀਰ, ਬਹੁਤ ਜ਼ਿਆਦਾ ਵਧੀਆ ਬਾਈ। ਬਾਈਆਂ ਕੋਲੇ ਇਹ ਵੀ ਬਾਹਰ ਖੜੀ ਹੈ ਚੰਗੀ ਝੋਟੀ, ਤੇ ਇਹਦੇ ਬਾਰੇ ਵੀ ਲੈਂਦੇ ਆਪਾਂ ਜਾਣਕਾਰੀ। ਇਹਦਾ ਕੀ ਹਿਸਾਬ ਕਿਤਾਬ ਹੈ ਵੀਰੇ ਝੋਟੀ ਦੀ?
ਇੱਕ ਸੱਤ ਕਰਦੇ ਵੀਰੇ।
ਅੱਛਾ ਜੀ, ਅੱਛਾ ਜੀ।
ਕੱਲ੍ਹ ਵੀ ਸੂਈ ਪਈ ਹੈ।
ਨਾਲ ਕੀ ਵੀਰੇ ਤੇ?
ਸਾਨੂੰ ਕੋਈ ਪਤਾ ਨਹੀਂ ਸਾਨੂੰ ਕੋਈ ਪੱਚੀ ਹੈ, ਪੱਚੀ ਹੈ ਵੀਰੇ।
ਅੱਛਾ, ਨਾਲ ਕੱਟੀ ਹੈ ਵੀਰ ਕਹਿੰਦਾ ਇਹਦੇ। ਦੁੱਧ ਕਿੰਨਾ ਹੈ ਵੀਰੇ?
ਕੌਣ ਹੈ ਕੱਲ੍ਹ ਵੀ ਸੂਈ ਪਈ ਹੈ।
ਅੱਛਾ, ਕਿੰਨੀ ਬੌਲੀ ਹੈ ਵੀਰੇ?
ਕੋਈ ਨਹੀਂ ਹਲੇ ਵੀਰੇ।
ਅੱਛਾ, ਚੋਈ ਨਹੀਂ ਹੈ ਜੀ। ਅੱਛਾ ਜੀ, ਬਾਈ ਕਹਿੰਦਾ ਹਜੇ ਚੋਣੀ। ਕਿੰਨਾ ਕੱਢ ਦੂ ਫਿਰ ਤੁਹਾਡੇ ਹਿਸਾਬ ਨਾਲ ਫਿਰ ਵੀ ਜੀ?
ਇਹ ਬਾਰਾਂ ਤੇਰਾਂ ਕਿਲੋ।
ਅੱਛਾ ਜੀ। ਇਹ ਵੀ ਝੋਟੀ ਬਹੁਤ ਚੰਗੀ ਹੈ ਬਾਈ, ਥਣਾਂ ਦੀ ਵੀ ਆਪਾਂ ਤੁਹਾਨੂੰ ਦਿਖਾਉਂਦੇ ਆ, ਪ੍ਰੋਪਰ ਗੈਪ ਹੈ ਥਣਾਂ ਵਿੱਚ।
ਖੁੱਡੇ ਖੁੱਲੇ ਹੱਡ ਪੈਰਾਂ ਦੀ ਝੋਟੀ ਪੂਰੀ ਪ੍ਰੋਪਰ।
ਇਹ ਪਹਿਲੇ ਬਹੁਤ ਆ ਦਿੰਦੇ।
ਅੱਛਾ ਜੀ, ਮੂੰਹ ਚਾਰ ਦੰਦ ਹੈ ਜੀ? ਇਹ ਤਾਂ ਬਸ ਜਵਾਕ ਹੈ ਜੀ। ਚੰਗੀ ਝੋਟੀ ਬਈ, ਮੂੰਹ ਤੋਂ ਚਾਰ ਦੰਦ ਹੈ ਹਜੇ। ਬਹੁਤ ਹੀ ਟੌਪ ਕੁਆਲਿਟੀ ਦੀ ਮੱਝ ਹੈ, ਪੂਰੀ ਬਲੈਕ ਜੈਡ। ਚੰਗੇ ਜਾਨਵਰ ਆ ਬਾਈ ਕੋਲੇ ਸਾਰੇ ਜਿੰਨੇ ਵੀ ਆ ਹਰਿਆਣੇ ਤੋਂ ਹੀ। ਨਾਲ ਕੱਟੀ ਹੈ ਵੀਰੇ ਦੇ। ਜੇ ਕੋਈ ਲੈਣ ਦਾ ਸ਼ੌਂਕੀ ਜਰੂਰ ਬਾਈ ਨਾਲ ਕੰਟੈਕਟ ਕਰੋ ਜੀ। ਪਿੱਠ ਪੂੜੇ ਤੇ ਪੂਰੀ ਚੰਗੀ ਹੈ ਜੀ। ਲੰਬਾਈ ਵੀ ਕਾਫੀ ਹੋਣੀ ਵੀਰੇ ਦੀ ਤਾਂ, ਹਨਾ ਜੀ?
ਨਹੀਂ।
ਇਹਦੀ ਲੰਬਾਈ ਕਾਫੀ ਹੋਣੀ ਉੱਪਰ ਨੂੰ।
ਹਾਂ ਜੀ, ਥੋੜੀ ਥੋੜੀ ਬਹੁਤ ਹੈ।
ਹਾਂ, ਬਾਈਆਂ ਕੋਲੇ ਹੋਰ ਵੀ ਚੰਗੀਆਂ ਝੋਟੀਆਂ, ਇਹਦੇ ਬਾਰੇ ਵੀ ਆਪਾਂ ਪੁੱਛਦੇ ਬਾਈਆਂ ਤੋਂ ਹੀ। ਚੈੱਕ ਕਰੋ ਮੇਰਾ ਵੀਰ, ਚੰਗੇ ਜਾਨਵਰ ਰੱਖੇ ਹੋਏ ਨੇ ਬਾਈ ਨੇ, ਫੁੱਲ ਪਿਓਰ ਮੋਹਰਾ ਨਸਲ ਦੇ ਤੇ ਚੰਗੇ ਜਾਨਵਰ ਹੀ ਲਿਆਉਂਦੇ ਬਾਈ ਹਰਿਆਣੇ ਤੋਂ। ਇਹ ਵੀ ਹਜੇ ਕੱਚੀ ਹੈ ਝੋਟੀ। ਇਹ ਕਿੰਨੇ ਦੰਦ ਆ ਵੀਰ ਹਜੇ ਜੀ?
ਉਹ ਬਹੁਤ ਆਉਂਦੇ ਨੇ।
ਅੱਛਾ, ਦੋ ਦੰਦ ਆ ਵੀਰ। ਇਹਦਾ ਕਿੰਨਾ ਕੁ ਟਾਈਮ ਹਜੇ ਵੀਰ?
ਇਹ ਦਸ ਕਿਲੋ।
ਅੱਛਾ, ਦਸ ਪੰਦਰਾਂ ਦਿਨ। ਹਜੇ ਤਾਂ ਪੂਰੀ ਪ੍ਰੋਪਰ ਬਣਨਾ ਬਾਈ ਝੋਟੀ ਨੇ ਨਾ। ਚੈੱਕ ਕਰੋ, ਬਾਕੀ ਸਿੰਗਾਂ ਸੁੰਗਾਂ ਪੱਖੋਂ ਪੂਰੀ ਓਕੇ ਹੈ ਬਾਈ ਕੁਆਲਿਟੀ। ਇਹ ਬਾਈ ਆਪਾਂ ਆਪਣੀ ਪਾਲੀ ਘਰ ਲਿਆਂਦੀ ਵੀ ਉਹ ਵੀ?
ਨਹੀਂ ਹੈ, ਉਹ ਕੱਲ ਲੈ ਕੇ ਆਇਆ।
ਅੱਛਾ ਜੀ, ਅੱਛਾ ਜੀ, ਇਹ ਕੱਲ ਲੈ ਕੇ ਆਏ। ਇਹਦਾ ਕਿੰਨਾ ਕੁ ਮੁੱਲ ਰੱਖਿਆ ਵੀਰ ਆਪਾਂ ਵੈਸੇ ਹੀ ਉਹ?
ਦੋ ਦੋ ਕਿਲੋ ਦਾ ਡੇਢ ਲੱਖ ਰੁਪਏ।
ਅੱਛਾ, ਡੇਢ ਲੱਖ। ਕਿੰਨਾ ਕੁ ਆਦਾ ਤੁਹਾਨੂੰ ਦੁੱਧ ਕੱਢੂਗੀ ਵੀਰ ਇਹ?
ਬਾਰਾਂ ਕਿਲੋ।
ਬਾਰਾਂ ਕਿਲੋ ਕੱਢ ਦੂਗੀ ਵੀਰ। ਬਾਈ ਕਹਿੰਦਾ ਬਾਰਾਂ ਕਿਲੋ ਦੁੱਧ ਕੱਢੂ ਹੀ ਘੱਟੋ ਘੱਟ। ਤੇ ਝੋਟੀ ਪਿੱਠ ਪੁੜੇ ਤੋਂ ਵੀ ਬਹੁਤ ਚੰਗੀ ਹੈ। ਬਾਕੀ ਥਣਾਂ ਵਿੱਚ ਪ੍ਰੋਪਰ ਗੈਪ ਹੈ। ਚੰਗੀ ਹੈ ਝੋਟੀ ਵੀਰ। ਇੱਕ ਝੋਟੀ ਹੋਰ ਖੜੀ ਬਾਈਆਂ ਕੋਲੇ ਮੋਹਰਾ ਨਸਲ ਦੀ, ਇਹਦੇ ਬਾਰੇ ਵੀ ਆਪਾਂ ਜਾਣਕਾਰੀ ਲੈਂਦੇ ਬਾਈ ਤੋਂ ਫੁੱਲ। ਇਹ ਵੀ ਕੱਚੀ? ਅੱਛਾ ਵੀਰੇ, ਇਹ ਕਿੰਨੇ ਦਿਨ ਲੈ ਲੂ ਵੀਰ ਜੀ? ਅੱਛਾ ਜੀ, ਇਹ ਵੀ ਬਾਈ ਝੋਟੀ ਬਹੁਤ ਚੰਗੀ ਹੈ, ਫੁੱਲ ਪਿਓਰ ਮੋਹਰਾ। ਇਹ ਵੀ ਉਧਰੋਂ ਹੀ ਲਿਆਂਦੀ ਹੈ ਵੀਰ?
ਹਾਂ।
ਅੱਛਾ ਜੀ, ਇਹਦਾ ਮੁੱਲ ਕਿੰਨਾ ਕੁ ਰੱਖਿਆ ਵੈਸੇ ਵੀਰ ਆਪਾਂ ਜੀ?
ਇਹਦਾ ਸਵਾ ਲੱਖ ਦਾ।
ਅੱਛਾ, ਸਵਾ ਲੱਖ ਜੀ। ਕਿੰਨਾ ਦੁੱਧ ਕੱਢ ਦੂ ਆਸ ਨੂੰ?
ਦਸ ਗਿਆਰਾਂ ਕਿਲੋ।
ਅੱਛਾ, ਦਸ ਗਿਆਰਾਂ ਕਿਲੋ। ਤੇ
ਪਹਾੜੀ ਮਤਲਬ ਹੈ।
ਅੱਛਾ ਜੀ, ਅੱਛਾ, ਚੰਗੀ ਹੈ।
ਪਹਾੜ ਵਾਲੇ ਜ਼ਿਆਦਾ ਮਿਲਦੇ।
ਤੇ ਬਾਈ ਸਵਾ ਲੱਖ ਮੁੱਲ ਰੱਖਿਆ ਬਾਈ ਬਾਈਆਂ ਨੇ ਇਹਦਾ, ਤੇ ਮਾੜਾ ਮੋਟਾ ਮਾਨਤਾਨ ਹੋ ਜੂ ਵੀਰ? ਥੋੜਾ ਬਹੁਤਾ ਮਾਨਤਾਨ ਵੀ ਹੋ ਜੂ। ਤੇ ਝੋਟੀ ਚੰਗੀ ਹੈ ਬਾਈ, ਪਿਓਰ ਮੋਹਰਾ ਨਸਲ ਦੀ ਹੈ ਤੇ ਪੂੰਛ ਤੱਕ ਵੀ ਪੂਰੀ ਬਲੈਕ ਜੈਡ ਹੈ ਇਹਦੀ। ਤੇ ਬਾਕੀ ਥਣਾਂ ਵਿੱਚ ਗੈਪ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ। ਕਿੰਨੇ ਦੰਦ ਵੀਰ ਹਜੇ ਜੀ ਇਹ? ਅੱਛਾ, ਦੋ ਦੰਦ ਹੈ ਤੇ ਕੱਚੀ ਹੈ ਬਾਈ ਝੋਟੀ ਹਜੇ ਪੂਰੀ, ਤਾਂ ਬਣਨਾ ਪੂਰੀ ਹੈ ਨਾ। ਤੇ ਸਿੰਗਾਂ ਦੀ ਬਹੁਤ ਚੰਗੀ ਹੈ ਜੀ, ਚੈੱਕ ਕਰੋ ਜੀ ਸਿੰਗਾਂ ਦੀ ਬਣਾਵਟ।
ਬਹੁਤ ਜ਼ਿਆਦਾ ਚੰਗੀਆਂ ਝੋਟੀਆਂ ਬਾਈਆਂ ਕੋਲੇ। ਲੈਣ ਲਈ ਬਾਈਆਂ ਨਾਲ ਜ਼ਰੂਰ ਸੰਪਰਕ ਕਰੋ ਤੁਸੀਂ ਐਦਾਂ ਦੇ ਜਾਨਵਰ। ਤੇ ਬਾਈਆਂ ਦਾ ਆਪਣਾ ਵਪਾਰ ਦਾ ਕੰਮ ਹੈ ਜੀ। ਤੇ ਬਾਈ ਆਪਣਾ ਜਿੱਦਾਂ ਹੁਣ ਤੁਹਾਡੇ ਤੋਂ ਕਿੰਨੇ ਮਤਲਬ ਖੜੇ ਰਹਿੰਦੇ ਪੰਜ ਸੱਤ ਡੰਗਰ ਤੁਹਾਡੇ ਕੋਲੇ?
ਸਭ ਦਸ ਡੰਗਰ ਹਰ ਟਾਈਮ ਹੁੰਦੇ ਵੀਰ।
ਅੱਛਾ ਜੀ। ਤੇ ਜਿੱਦਾਂ ਬਾਈ ਨੇ ਹੁਣ ਕਿਸੇ ਨੇ ਆਉਣਾ ਹੋਵੇ ਫੋਨ ਕਰਕੇ ਤੁਹਾਨੂੰ ਆ ਸਕਦਾ ਇੱਥੇ?
ਆ ਸਕਦਾ ਵੀ ਰਹਿਣੇ ਦੀ ਵਿਵਸਥਾ ਪੂਰੀ ਹੈ, ਖਾਣਾ ਪੀਣਾ ਸਾਰਾ ਕੁਝ ਮਿਲੂਗਾ।
ਅੱਛਾ ਵੀਰੇ। ਤੇ ਮੰਨ ਲਓ ਕਿਸੇ ਨੇ ਦੂਰ ਲੈ ਜਾਣੀ ਹੈ?
ਹੈਗੇ ਆਪਣਾ ਟਰਾਂਸਪੋਰਟ ਵਾਲੇ ਮੁੰਡੇ ਹੈਗੇ ਛੱਡਿਆ।
ਠੀਕ ਹੈ ਵੀਰ। ਤੇ ਆਪਣਾ ਮੋਬਾਈਲ ਨੰਬਰ ਬੋਲ ਦੋਗੇ ਵੀਰੇ?
ਬਾਹਠ ਤਿਰਾਸੀ ਜ਼ੀਰੋ ਇਕਵੰਜਾ ਜ਼ੀਰੋ ਅਠੱਤਰ।
ਹਾਂਜੀ। ਹਾਂਜੀ। ਠੀਕ ਹੈ ਵੀਰੇ, ਇੱਕ ਵਾਰ ਦੁਬਾਰੇ ਬੋਲ ਦੋਗੇ ਵੀਰੇ?
ਬਾਹਠ ਤਿਰਾਸੀ ਜ਼ੀਰੋ ਇਕਵੰਜਾ ਜ਼ੀਰੋ ਅਠੱਤਰ।
ਹਾਂਜੀ। ਹਾਂਜੀ। ਠੀਕ ਹੈ ਵੀਰੇ, ਤੇ ਧੰਨਵਾਦ ਵੀਰੇ। ਤੇ ਆਪਾਂ ਬਾਈ ਦੂਜੀ ਸਾਈਡ ਹੀ ਮੱਝਾਂ ਦੇਖੀਆਂ ਸੀਗੀਆਂ, ਉਹਨਾਂ ਬਾਈ ਦਾ ਵੀ ਭਰਾ ਹੀ ਹੈ ਬਾਈ ਦਾ, ਤੇ ਤੇ ਉਹਦਾ ਵੀ ਪੁਰਾਣਾ ਕੰਮ ਹੈ ਮੱਝਾਂ ਦਾ।
ਤਾਂ ਭਾਈ ਇਹ ਮੇਰਾ ਪੁਰਾਣਾ ਲੱਗਦਾ।
ਤੇ ਉਹਦਾ ਬਾਈ ਆਪਾਂ ਕੰਟੈਕਟ ਨੰਬਰ ਤੁਹਾਡੇ ਨਾਲ ਸ਼ੇਅਰ ਕਰ ਦਾਂਗੇ। ਬਾਕੀ ਆਪਾਂ ਨਿਊ ਅਪਡੇਟ ਬਾਈਆਂ ਕੋਲ ਜਦੋਂ ਹੀ ਮੱਝਾਂ ਆਉਣਗੀਆਂ, ਆਪਾਂ ਨਾਲ ਦੀ ਨਾਲ ਤੁਹਾਡੇ ਨਾਲ ਸ਼ੇਅਰ ਕਰਦੇ ਰਵਾਂਗੇ। ਤੇ ਨੰਬਰ ਆਪਾਂ ਵੀਡੀਓ ਵਿੱਚ ਸ਼ੇਅਰ ਕਰਤਾ ਜੀ। ਤੇ ਬਾਈ ਤੋਂ ਆਪਾਂ ਭਾ- ਭਰਾ ਦਾ ਨੰਬਰ ਹੀ ਪੁੱਛਦੇ ਉਹਨਾਂ ਦੇ ਦਾ। ਹਾਂਜੀ ਵੀਰ, ਕਿੰਨਾ ਨੰਬਰ ਉਹਦੇ?
ਉਨਾਨਵੇਂ ਅਠਾਸੀ ਤਰਵੰਜਾ ਨੜਿਨਵੇਂ ਛੱਤੀ।
ਹਾਂਜੀ। ਠੀਕ ਹੈ ਵੀਰੇ, ਇੱਕ ਵਾਰ ਦੁਬਾਰੇ ਬੋਲ ਦੇ ਵੀਰੇ।
ਉਨਾਨਵੇਂ ਅਠਾਸੀ ਤਰਵੰਜਾ ਨੜਿਨਵੇਂ ਛੱਤੀ।
ਹਾਂਜੀ। ਤੇ ਬਾਈ ਦੇ ਨੰਬਰ ਤੇ ਵੀ ਕੰਟੈਕਟ ਕਰਿਓ ਤੇ ਭਰਾ ਦੇ ਵੀ। ਤੇ ਬਾਈਆਂ ਦਾ ਕੰਮ ਬਹੁਤ ਚੰਗਾ ਵੀਰੇ। ਬਾਈਆਂ ਕੋਲੇ ਬਹੁਤ ਟੌਪ ਟੌਪ ਦੇ ਮੋਹਰਾ ਨਸਲ ਦੀਆਂ ਮੱਝਾਂ ਫੁੱਲ ਪਿਓਰ ਹਰਿਆਣੇ ਤੋਂ ਆਉਂਦੀਆਂ ਏ। ਬਾਕੀ ਦੁੱਧ ਦੀ ਕਪੈਸਿਟੀ ਤੁਸੀਂ ਜਿੰਨੀ ਲੈਣੀ ਚਾਹੁੰਦੇ ਹੋ ਲੈ ਸਕਦੇ ਬਾਈਆਂ ਤੋਂ ਜੀ, ਉਸ ਹਿਸਾਬ ਦੇ ਨਾਲ ਰੇਟ ਆ ਜੀ ਵੀਰ। ਧੰਨਵਾਦ ਜੀ ਤੁਹਾਡਾ ਚੈਨਲ ਤੇ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਧੰਨਵਾਦ ਜੀ।